ਕੰਟਰੀਆਂ ਦੇ ਆਲੇ ਦੁਆਲੇ ਹਮੇਸ਼ਾ ਆਹ ਐਂਬੂਲੈਂਸ ਆਉਂਦੀ ਹੈ ਕਿ ਕੀ ਆਉਂਦੀ ਹੈ ਦੇਖੋ। ਤੇ ਐਂਬੂਲੈਂਸ ਦੇਖੋ Europe ਦੇ ਵਿੱਚ ਕਿਸ ਤਰ੍ਹਾਂ ਜਾਂਦੀ ਹੈ। ਸੋ ਆਪਣੇ ਵਾਂਗੂ ਨਹੀਂ ਕਿ ਰਾਹ ਛੱਡਣਾ ਪੈਂਦਾ, ਪਹਿਲੇ ਰਾਹ ਛੱਡਿਆ ਪਿਆ ਹੁੰਦਾ। ਸੋ ਆਪਣੇ ਇੱਥੇ ਐਂਬੂਲੈਂਸ ਹੁੰਦੀ ਹੈ, ਪਹਿਲਾਂ ਰਾਹ ਛੱਡਦੇ ਆ। ਸੋ ਮੈਂ ਤੁਹਾਨੂੰ ਇਹ ਦਿਖਾ ਰਿਹਾ ਸੀ, ਇੱਥੇ ਆਲੇ ਦੁਆਲੇ ਦੇਖੋ, ਜਿੰਨਾ ਵੀ ਮਤਲਬ ਕਿ ਤੁਹਾਨੂੰ ਖਾਲੀ ਥਾਂ ਮਿਲੂਗਾ, ਉੱਥੇ ਹਮੇਸ਼ਾ ਤੁਹਾਨੂੰ Greenery ਦੇਖਣ ਨੂੰ ਮਿਲੂਗੀ। ਤੇ ਸਾਈਡ ਤੇ ਜਿਹੜੀਆਂ ਗੱਡੀਆਂ ਜਾਣਗੀਆਂ, ਉਹ ਇੱਕ ਪਾਸੇ ਜਾਈ ਜਾਂਦੀਆਂ ਤੇ ਦੂਜੀਆਂ ਗੱਡੀਆਂ ਇੱਕ ਪਾਸੇ ਜਾਈ ਜਾਂਦੀਆਂ। ਕਦੇ ਵੀ ਤੁਸੀਂ ਟ੍ਰੈਫਿਕ ਇਹਦੇ ਜਾਮ ਨਹੀਂ ਲੱਗਿਆ ਦੇਖੂਗਾ। ਤੇ ਜ਼ਿਆਦਾਤਰ ਇੱਥੇ ਬੱਤੀਆਂ ਵਗੈਰਾ ਹੁੰਦੀਆਂ, ਪਰ ਇੰਨਾ ਉਹ ਨਹੀਂ ਹੈਗਾ ਕਿ ਜਿਵੇਂ ਆਪਾਂ ਕਹਿੰਦੇ ਗੱਡੀ ਰੁਕ ਗਈ, ਮੁੜ ਕੇ ਫੇਰ ਜਾਮ, ਮੁੜ ਕੇ ਇੱਕੋਦਮ ਗੱਡੀ ਰੋਂਗ ਸਾਈਡ ਚਲਾਤੀ। ਸੋ ਰੋਂਗ ਸਾਈਡ ਵਾਲਾ ਕੋਈ ਸਿਸਟਮ ਨਹੀਂ। ਦੂਜੀ ਗੱਲ ਆ, ਬੱਸ ਸਟੋਪੇਜ ਹੁੰਦੇ ਇੱਥੇ। ਸੋ ਇਹਨਾਂ ਬੱਸ ਸਟੋਪੇਜ ਉੱਪਰ ਚੜ੍ਹ ਕੇ ਆਪਾਂ ਸਿੱਧੀ ਆਪਣੀ ਜਿਹੜੀ ਟਰੈਮ ਹੈ ਜਾਂ ਬੱਸ ਹੈ, ਸਿੱਧੀ ਆਪਾਂ ਡਾਇਰੈਕਟ ਆਪਣੀ ਡੈਸਟੀਨੇਸ਼ਨ ਦੇ ਉੱਪਰ।